ਤੇ ਇਸ ਵੇਲੇ ਦੀ ਵੱਡੀ ਖਬਰ ਇਸ ਮਾਮਲੇ ਦੇ ਵਿੱਚ, ਪੁਲਿਸ ਨੇ ਆਸ਼ਰਮ ਨੇੜੇ ਬੈਰੀਕੇਟਿੰਗ ਕਰ ਦਿੱਤੀ ਹੈ, ਯਾਨੀ ਕਿ ਪੁਲਿਸ ਨੇ ਹੋਰ ਜ਼ਿਆਦਾ ਸਰਗਰਮੀ ਵਧਾ ਦਿੱਤੀ ਹੈ। ਪੁਲਿਸ ਨੇ ਆਸ਼ਰਮ ਨੂੰ ਬਲੌਕ ਕੀਤਾ ਹੈ ਤੇ ਬੈਰੀਕੇਟਿੰਗ ਕਰ ਦਿੱਤੀ ਗਈ ਹੈ ਤਾਂ ਕਿ ਹੋਰ ਲੋਕ ਆਸ਼ਰਮ ਦੇ ਨੇੜੇ ਨਾ ਆ ਸਕਣ। ਬੈਰੀਕੇਟਿੰਗ ਲਗਾਈ ਗਈ ਹੈ ਪੁਲਿਸ ਨੇ। ਪੁਲਿਸ ਵੱਲੋਂ ਸਰਗਰਮੀ ਹੋਰ ਜ਼ਿਆਦਾ ਤੇਜ਼ ਹੋ ਗਈ ਹੈ, ਯਾਨੀ ਕਿ ਮਾਹੌਲ ਕਾਫੀ ਜ਼ਿਆਦਾ ਤਣਾਅ ਵਾਲਾ ਹੋ ਸਕਦਾ ਹੈ। ਪੁਲਿਸ ਵੱਲੋਂ ਡੇਰੇ ਦੇ ਬਾਹਰ ਵਾਲੀ ਮੁੱਖ ਸੜਕ ਵੀ ਬੰਦ ਕਰ ਦਿੱਤੀ ਗਈ ਹੈ। ਹੋਰ ਜਾਣਕਾਰੀ ਦੇ ਰਹੇ ਨੇ ਮੇਰੇ ਸਹਿਯੋਗੀ ਨਪਿੰਦਰ ਬਰਾੜ। ਨਪਿੰਦਰ, ਕਿਸ ਤਰ੍ਹਾਂ ਦਾ ਮਾਹੌਲ ਆਸ਼ਰਮ ਦੇ ਬਾਹਰ ਇਸ ਵੇਲੇ ਦੇਖਣ ਨੂੰ ਮਿਲ ਰਿਹਾ?
ਨਾ ਜੀ, ਬਿਲਕੁਲ ਬਹੁਤ ਤਣਾਅ ਭਰਿਆ ਮਾਹੌਲ ਇੱਥੇ ਬਣ ਚੁੱਕਿਆ ਹੈ ਔਰ ਆਸ਼ਰਮ ਨੇ ਆਪਣੀ ਨਿੱਜੀ ਸੁਰੱਖਿਆ ਹੋਰ ਵਧਾ ਦਿੱਤੀ ਹੈ। ਜਿਹੜੇ ਬਲੈਕ ਕਮਾਂਡੋ, ਜਿਹੜੇ ਨਿੱਜੀ ਕਮਾਂਡੋ RSSS ਦੇ ਲਗਾਏ ਗਏ ਸੀ, ਰਾਸ਼ਟਰੀ ਸਮਾਜ ਸੇਵਾ ਸਮਿਤੀ ਦੇ ਜਿਹੜੇ ਉਹਨਾਂ ਨੇ ਕਮਾਂਡੋ ਪਹਿਲਾਂ 15,000 ਤੈਨਾਤ ਕੀਤੇ ਸੀ, ਉਹਨਾਂ ਦੀ ਸੰਖਿਆ ਹੋਰ ਵੀ ਵਧਾ ਦਿੱਤੀ ਗਈ ਹੈ। ਔਰ ਜਿਹੜੇ ਵੀ ਆਸ਼ਰਮ ਦੇ ਸ਼ਰਧਾਲੂ ਨੇ, ਉਹ ਪੂਰੀ ਤਰ੍ਹਾਂ ਉਹਨਾਂ ਨੇ ਆਸ਼ਰਮ ਨੂੰ ਘੇਰ ਰੱਖਿਆ ਔਰ ਕਾਫੀ ਤਣਾਅ ਭਰਿਆ ਮਾਹੌਲ ਨਜ਼ਰ ਆ ਰਿਹਾ, ਕਿਉਂਕਿ ਅੱਜ ਦੁਪਹਿਰ ਇਸ ਵਕਤ ਪੁਲਿਸ ਨੇ ਗਲਾਈਡਰ ਦੇ ਰਾਹੀਂ ਆਸ਼ਰਮ ਦੇ ਉੱਪਰ ਰੇਕੀ ਕੀਤੀ ਸੀ ਕਿ ਕਿੰਨੇ ਕੁ ਲੋਕ ਅੰਦਰ ਹੋ ਸਕਦੇ ਨੇ। ਉਸ ਤੋਂ ਸੰਕੇਤ ਲਾਏ ਜਾ ਰਹੇ ਸਨ ਕਿ ਕਿਤੇ ਨਾ ਕਿਤੇ ਪੁਲਿਸ ਦੀ ਜਿਹੜੀਆਂ ਕਾਰਵਾਈ ਹੈ ਉਹ ਅੱਜ ਹੋ ਸਕਦੀ ਹੈ, ਕਾਰਵਾਈ ਤੇਜ਼ ਹੋ ਗਈ ਹੈ ਪੁਲਿਸ ਦੀ। ਪੁਲਿਸ ਦੇ ਆਲਾ ਅਫਸਰਾਂ ਨੇ ਜਿਹੜਾ ਆਸ਼ਰਮ ਦੇ ਆਸ-ਪਾਸ ਦੇ ਇਲਾਕੇ ਦੀ ਰੇਕੀ ਵੀ ਕੀਤੀ ਸੀ। ਉਸ ਤੋਂ ਬਾਅਦ ਸਾਫ਼ ਹੋ ਗਿਆ ਸੀ ਕਿ ਪੁਲਿਸ ਐਕਸ਼ਨ ਲੈ ਸਕਦੀ ਹੈ ਕਿਸੇ ਵੀ ਵਕਤ। ਔਰ ਇੱਕ ਅਗਰ ਰੁਕਾਵਟ ਸੀ ਤਾਂ ਉਹ ਇਹ ਸੀ ਕਿ ਹਾਈ ਕੋਰਟ ਦੇ ਜਿਹੜੇ ਆਰਡਰ ਨੇ ਉਹਨਾਂ ਦੇ ਖਿਲਾਫ ਆਸ਼ਰਮ ਸੁਪਰੀਮ ਕੋਰਟ ਦੇ ਵਿੱਚ ਕੱਲ ਪਹੁੰਚਿਆ ਸੀ, ਆਪਣੀ ਪਟੀਸ਼ਨ ਦਾਇਰ ਕੀਤੀ ਸੀ। ਉਸ ਤੇ ਅੱਜ ਸੁਣਵਾਈ ਹੋਣੀ ਸੀ ਕਿ ਕੀ ਉਹ ਪਟੀਸ਼ਨ ਐਡਮਿਟ ਹੁੰਦੀ ਹੈ। ਅੱਜ ਜਿਸ ਵਕਤ ਖਬਰ ਆਈ ਕਿ ਪਟੀਸ਼ਨ ਰੱਦ ਕਰ ਦਿੱਤੀ ਗਈ ਹੈ ਸੁਪਰੀਮ ਕੋਰਟ ਦੇ ਵੱਲੋਂ, ਤਾਂ ਤੁਰੰਤ ਉਸ ਤੋਂ ਬਾਅਦ ਸਾਫ਼ ਹੋ ਗਿਆ ਕਿ ਪੁਲਿਸ ਕਿਸੇ ਵੀ ਵਕਤ ਉੱਤੇ ਐਕਸ਼ਨ ਲੈਣ ਦੇ ਲਈ ਪੁਲਿਸ ਦਾ ਰਸਤਾ ਸਾਫ਼ ਹੋ ਚੁੱਕਿਆ ਹੈ। ਔਰ ਹੁਣ ਹਾਲਾਤ ਉੱਤੇ ਜਿਹੜੇ ਬਣੇ ਹੋਏ ਨੇ ਆਸ਼ਰਮ ਦੇ ਬਾਹਰ, ਆਸ਼ਰਮ ਦੇ ਅੰਦਰ, ਤਾਂ ਪੂਰਾ ਤਣਾਅ ਅਸੀਂ ਦੇਖ ਸਕਦੇ ਹਾਂ ਔਰ ਕਿਸੇ ਵਕਤ ਵੀ ਪੁਲਿਸ ਉੱਤੇ ਰੇਡ ਕਰ ਸਕਦੀ ਹੈ ਔਰ ਸੰਤ ਰਾਮਪਾਲ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਹੋ ਸਕਦੀ ਹੈ।
ਜੀ।
ਨਜ਼ੀਰ।